ਰਿਸ਼ਤਿਆਂ ਦੀ ਗੱਲ ਕਰੀ ਆ, ਜਿਹੜੇ ਆਪਣੇ ਯਾਰ ਦੋਸਤ ਨੇ, ਮਤਲਬ ਉਹ ਆਪਣੇ ਨਾਲ ਕਿੰਨਾ ਕੁ ਖੜ੍ਹਦੇ ਆ, ਹੈ ਨਾ। ਦੋ ਭਰਾਵਾਂ ਦਾ ਪਿਆਰ, ਇੱਕ ਹਸਬੈਂਡ ਵਾਈਫ ਦਾ। ਹੋਰ ਵੀ ਸੁਪਨੇ ਨੇ ਚੰਗੀਆਂ ਹੋਰ ਮੈਸੇਜ ਵਾਲੀਆਂ ਫਿਲਮਾਂ, ਚੰਗੇ ਸੁਨੇਹੇ ਦਿੱਤੇ ਜਾਣ ਜਿਨ੍ਹਾਂ ਰਾਹੀਂ।
ਦੋਸਤੋ, ਚੌਦਾਂ ਨਵੰਬਰ ਨੂੰ ਇੱਕ ਪੰਜਾਬੀ ਫਿਲਮ ik tere kar k release ਹੋਈ ਆ ਔਰ ਉਸ ਫਿਲਮ ਦੇ ਇੱਕ ਜੋ ਥੀਮ ਨੇ ਲੋਕਾਂ ਨੂੰ ਕਾਫੀ ਆਕਰਸ਼ਿਤ ਕੀਤਾ ਹੈਗਾ। ਫਿਲਮ ਦੀ ਸਟਾਰ ਕਾਸਟ Jaskaran Grewal, ਜੋ ਇੱਕ ਪ੍ਰਸਿੱਧ ਕਲਾਕਾਰ, ਗਾਇਕ ਨੇ ਔਰ ਉੱਭਰ ਰਹੇ ਫਿਲਮ ਅਦਾਕਾਰ ਨੇ, ਅੱਜ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਗੱਲ ਕਰਾਂਗੇ ਇਸ ਫਿਲਮ ਦੇ ਬਾਬਤ। ਹਾਂਜੀ ਗਰੇਵਾਲ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਪੋਕਸਮੈਨ ਟੀਵੀ ਤੇ।
ਧੰਨਵਾਦ ਜੀ, ਸਪੋਕਸਮੈਨ ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਧੰਨਵਾਦ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੋ ਫਿਲਮ ਦਾ ਥੀਮ ਹੈ, ਕਿਸ ਬੇਸ ਤੇ ਆਧਾਰਿਤ ਹੈ?
ਹਾਂਜੀ, ਫਿਲਮ ਆਪਾਂ ਇੱਕ ਪੱਖ ਲਈ ਨਹੀਂ ਬਣਾਈ, ਮਤਲਬ ਸਾਰੇ ਪੱਖਾਂ ਲਈ ਫਿਲਮ ਆ। ਦੋ ਭਰਾਵਾਂ ਦਾ ਪਿਆਰ, ਇੱਕ ਹਸਬੈਂਡ ਵਾਈਫ ਦਾ, ਕਿਹੜੀਆਂ ਮੁਸ਼ਕਲਾਂ ਦੇ ਵਿੱਚੋਂ ਲੰਘ ਕੇ ਬਾਹਰ ਸੈਟਲ ਹੋਣਾ, ਫਿਰ ਉਸ ਤੋਂ ਬਾਅਦ ਇੰਡੀਆ ਤੋਂ ਇੱਕ ਮੁੰਡਾ ਬਾਹਰ ਜਾਂਦਾ, ਉਹਦੀ ਸਟਰਗਲ ਲਾਈਫ, ਫਿਰ ਉਸ ਤੋਂ ਬਾਅਦ ਉਹਦਾ ਬੱਚਾ ਬਿਮਾਰ ਹੋ ਜਾਂਦਾ ਤਾਂ ਉਹ ਬਿਮਾਰ ਤੋਂ ਉਹਦੇ ਨਾਲ ਕਿਹੜੀਆਂ ਫੈ ਫੈਮਲੀਆਂ, ਉਹਦੇ ਕਿਹੜੇ ਰਿਸ਼ਤੇਦਾਰ ਖੜ੍ਹਦੇ ਆ, ਕਿਹੜੇ ਰਿਸ਼ਤੇਦਾਰ ਉਹਦੇ ਨਹੀਂ ਖੜ੍ਹਦੇ, ਉਹ ਸਾਰਿਆਂ ਨੂੰ ਇਹ ਫਿਲਮ ਦੇ ਵਿੱਚ ਆਪਾਂ ਦਿਖਾਇਆ। ਫਿਰ ਉਸ ਤੋਂ ਬਾਅਦ ਮਾਡਰਨ ਰਿਸ਼ਤਿਆਂ ਦੀ ਗੱਲ ਕਰੀ ਆ, ਜਿਹੜੇ ਆਪਣੇ ਯਾਰ ਦੋਸਤ ਨੇ, ਮਤਲਬ ਉਹ ਆਪਣੇ ਨਾਲ ਕਿੰਨਾ ਕੁ ਖੜ੍ਹਦੇ ਆ, ਹੈ ਨਾ, ਅਤੇ ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਇਹ ਧਾਗੇ ਦੇ ਨਾਲ ਪਰੋਇਆ ਵਾ ਅਤੇ ਬਹੁਤ ਹੀ ਮਤਲਬ ਅਸੀਂ ਬਾਕਮਾਲ ਮੂਵੀ ਆਪਦੇ ਵੱਲੋਂ ਬਣਾਈ ਆ, ਚੰਗਾ ਸੁਨੇਹਾ ਦੇਣ ਦੀ ਟਰਾਈ ਕੀਤੀ ਆ।
ਅੱਛਾ, ਦੇਖੋ, ਇਹਦੇ 'ਚ ਕੋਈ ਦੋ ਰਾਏ ਨਹੀਂ, ਕੋਈ ਸ਼ੱਕ ਨਹੀਂ, ਤੁਸੀਂ ਇੱਕ ਬਿਹਤਰੀਨ ਸਿੰਗਰ ਹੋ, ਕਲਾਕਾਰ, ਗਾਇਕ ਹੋ। ਐਕਟਿੰਗ ਦਾ ਤੁਹਾਡੇ ਮਨ ਦਾ ਵਿਚਾਰ ਕਿਵੇਂ ਸੀ? ਕਦੋਂ ਕੁ ਤੋਂ ਤੁਹਾਡੇ ਇਹ ਮਨ ਦੇ ਵਿੱਚ ਜੋ ਸੁਪਨਾ ਸੀ ਉਹ ਅੱਜ ਇਹ ਪੂਰਾ ਹੋਇਆ, ਕਿਵੇਂ ਦੇਖਦੇ ਹੋ?
ਹਾਂਜੀ, ਪਹਿਲਾਂ ਜਦੋਂ ਆਪਾਂ ਕੋਈ ਵੀ ਗਾਇਕੀ ਦਾ ਸਫ਼ਰ ਸ਼ੁਰੂ ਕਰਦੇ ਹਾਂ ਤਾਂ ਆਪਾਂ ਨੂੰ ਪਹਿਲਾਂ ਇੱਦਾਂ ਹੁੰਦਾ ਵੀ ਆਪਣੇ ਦੋ ਚਾਰ ਗਾਣੇ ਚੱਲ ਜਾਣ, ਉਸ ਤੋਂ ਬਾਅਦ ਹਰੇਕ ਦੇ ਦਿਲ ਦੇ ਵਿੱਚ ਆਸਾਂ ਵੱਧ ਜਾਂਦੀਆਂ ਨੇ, ਆਸ ਵੱਧ ਜਾਂਦੀ ਆ। ਅਤੇ ਮੈਨੂੰ ਵੀ ਸੀਗਾ ਵੀ ਫਿਲਮ ਖੇਤਰ ਵਿੱਚ ਆਇਆ ਜਾਵੇ, ਫਿਲਮ ਕੀਤੀ ਜਾਵੇ। ਹੁਣ ਹੋਰ ਵੀ ਸੁਪਨੇ ਨੇ ਚੰਗੀਆਂ ਹੋਰ ਮੈਸੇਜ ਵਾਲੀਆਂ ਫਿਲਮਾਂ, ਚੰਗੇ ਸੁਨੇਹੇ ਦਿੱਤੇ ਜਾਣ ਜਿਨ੍ਹਾਂ ਰਾਹੀਂ, ਅਤੇ ਹੋਰ ਵੀ ਫਿਲਮਾਂ ਦੇ ਪਲਾਨ ਚੱਲ ਰਹੇ। ਇੱਕ ਫਿਲਮ ਆਲਰੇਡੀ ਸਾਈਨ ਹੋ ਚੁੱਕੀ ਆ। ਅਤੇ ਮਤਲਬ ਮੈਨੂੰ ਇਹ ਸੀ ਵੀ ਫਿਲਮ ਕਰਨੀ ਆ, ਮਤਲਬ ਇਹ ਪੰਜਾਬੀਆਂ ਦਾ ਹੁੰਦਾ ਹੀ ਆ ਵੀ ਯਾਰ ਫਿਲਮ ਕਰੇ ਬਿਨਾਂ ਸਬਰ ਜਿਹਾ ਨਹੀਂ ਆਉਂਦਾ ਨਾ ਕਲਾਕਾਰ ਨੂੰ। ਹੁਣ ਦੋ ਚੀਜ਼ਾਂ ਮੈਂ ਪਹਿਲਾਂ ਵੀ ਕਹਿੰਦਾ ਰਿਹਾ, ਕਲਾਕਾਰ ਨੂੰ ਇਹ ਹੁੰਦਾ ਇੱਕ ਬਾਹਰ ਸ਼ੋਅ ਲਾਉਣਾ ਅਤੇ ਇੱਕ ਫਿਲਮ ਕਰਨੀ, ਉਹਦੇ ਵਿੱਚੋਂ ਆਪਾਂ ਪਹਿਲਾ ਸਟੈਪ ਪੱਟਿਆ ਵਾ।
ਅੱਛਾ, ਤੁਹਾਡਾ ਇੱਕ ਸੁਪਨਾ ਪੂਰਾ ਹੋਇਆ, ਸਟੈਪ ਜੋ ਤੁਸੀਂ ਫਿਲਮ ਲਾਈਨ ਦੇ ਵਿੱਚ ਆਏ ਹੋ ਤੇ ਤੁਹਾਡਾ ਇੱਕ ਜੋ ਇੱਕ ਬੇਸ ਸੀ, ਇੱਕ ਸਟਾਰਟਿੰਗ ਸ਼ੁਰੂ ਹੋ ਚੁੱਕੀ ਹੈ। ਅਗਲਾ ਕਨਸੈਪਟ, ਅਗਲਾ ਸਟੈਪ ਕੀ ਹੋਊ? ਕਿਸ ਤਰ੍ਹਾਂ ਦੀਆਂ ਤੁਸੀਂ ਫਿਲਮਾਂ ਦਰਸ਼ਕਾਂ ਦੀ ਝੋਲੀ ਪਾਉਣ ਦੇ ਲਈ ਤੁਸੀਂ ਇੱਕ ਮਾਈਂਡ ਸੈਟਅਪ ਕੀਤਾ ਹੋਇਆ?
ਮੈਂ ਵੈਸੇ ਮੈਂ ਐਕਸ਼ਨ ਮੂਵੀ ਕਰਨਾ ਚਾਹੁੰਦਾ ਸੀ ਪਹਿਲਾਂ ਤੋਂ, ਅਤੇ ਵੀ ਕੋਈ ਐਕਸ਼ਨ ਮੂਵੀ ਕੀਤੀ ਜਾਵੇ, ਪਰ ਇਹ ਮੂਵੀ ਦੀ ਸਟੋਰੀ ਹੋਰ ਹਿਸਾਬ ਦੀ ਸੀ, ਪਰ ਮੈਂ ਇਹਨੂੰ ਵੀ ਇਹ ਢੰਗ ਨਾਲ ਕੀਤਾ ਕਿ ਮੈਂ ਜਿਹੜਾ ਮੈਨੂੰ ਕਿਰਦਾਰ ਦਿੱਤਾ ਗਿਆ ਮੈਂ ਉਹਨੂੰ ਪ੍ਰੋਪਰ ਨਿਭਾਵਾਂ, ਕਿਉਂਕਿ ਕਲਾਕਾਰ ਉਹੀ ਹੁੰਦਾ, ਐਕਟਰ ਉਹੀ ਹੁੰਦਾ ਜਿਹੜਾ ਉਹਨੂੰ ਦਿੱਤੇ ਗਏ ਮਤਲਬ ਤੁਹਾਨੂੰ ਸ਼ਾਟ ਨੂੰ ਪ੍ਰੋਪਰ ਉੱਦਾਂ ਕਰੇ, ਹੈ ਨਾ। ਜਿਹੜੀ ਸਟੋਰੀ ਸੀ ਮੈਂ ਉਹਨੂੰ ਨਿਭਾਇਆ। ਅਤੇ ਹੁਣ ਇਸ ਤੋਂ ਬਾਅਦ ਐਕਸ਼ਨ ਮੂਵੀਆਂ ਵੀ ਨੇ ਅਤੇ ਹੋਰ ਵੀ ਕੋਈ ਮੈਸੇਜ, ਜਿਹੜੀਆਂ ਸਟੋਰੀਆਂ ਆਪਣੇ ਪੰਜਾਬ ਦੇ ਵਿੱਚ ਨਹੀਂ ਦਿਖਾਈਆਂ ਗਈਆਂ, ਉੱਦਾਂ ਦੇ ਮੇਰੇ ਹੈਗੇ ਆ ਮਨ ਦਿਲ ਦੇ ਬਲਬਲੇ ਵੀ ਮੈਂ ਉਹਨਾਂ ਦੇ ਉੱਤੇ ਕੰਮ ਕਰਨਾ ਚਾਹੁੰਦਾ, ਜਿਹੜੇ ਲੋਕ ਅਜੇ ਉਹ ਆਪਣੇ ਓਹਲੇ ਆ, ਜਿਨ੍ਹਾਂ ਦਾ ਮਤਲਬ ਇਤਿਹਾਸ ਨਹੀਂ ਹੈਗੇ। ਆਪਣਾ ਪੰਜਾਬ ਇਤਿਹਾਸਾਂ, ਬਹੁਤ ਇਤਿਹਾਸ ਆ ਪੰਜਾਬ 'ਚ, ਉਹ ਲਿਆਵਾਂਗੇ ਮੂਹਰੇ।
ਅੱਛਾ, ਇੱਕ ਨਾ ਵੱਡਾ ਜਿਹੜਾ ਸਵਾਲ ਆ, ਫਿਲਮ ਜੋ ਪੰਜਾਬੀ ਫਿਲਮ ਖੇਤਰ ਆ, ਟਾਈਮ ਟੂ ਟਾਈਮ ਉਤਰਾਅ ਚੜ੍ਹਾਅ ਦਿਖਦਾ ਰਿਹਾ। ਮੌਜੂਦਾ ਸਥਿਤੀ ਪੰਜਾਬੀ ਫਿਲਮਾਂ ਦੀ ਕਿਵੇਂ ਦੇਖਦੇ ਹੋ, ਇਹਨੂੰ ਹੋਰ ਇੰਪਰੂਵ ਕਰਨ ਦੇ ਲਈ? ਕਿਉਂਕਿ ਜੇ ਆਪਾਂ ਸਾਊਥ ਦੀਆਂ ਫਿਲਮਾਂ ਦੀ ਗੱਲ ਕਰੀਏ, ਉਹ ਪੈਨ ਇੰਡੀਆ ਤੱਕ ਜਾਂਦੀਆਂ ਨੇ, ਠੀਕ ਹੈ। ਇੱਕ ਛੋਟੇ ਜਿਹੇ ਕੇਰਲਾ ਤੱਕ ਦੀ ਆਈ ਫਿਲਮ, ਚਾਈਨਾ ਦੀ ਫਿਲਮ ਵੀ ਮਤਲਬ ਪੂਰੇ ਹਿੰਦੁਸਤਾਨ ਦੇ ਵਿੱਚ ਆਪਣੇ ਆਪ ਵਰਲਡ ਵਾਈਡ ਕਲੈਕਸ਼ਨ ਕਰ ਰਹੀ ਹੈ। ਪੰਜਾਬੀ ਫਿਲਮਾਂ ਨੂੰ ਉਸ ਲੈਵਲ ਤੇ ਜਾਣ ਲਈ ਕਿੰਨੀਆਂ ਗੱਲਾਂ ਦੀ ਬਰੀਕੀ ਚੋਂ ਘੋਖਣ ਦੀ ਲੋੜ ਹੈ?
ਪੰਜਾਬੀ ਫਿਲਮਾਂ ਦੇ ਜਿਹੜੇ ਦਰਸ਼ਕ ਆ, ਉਹਨਾਂ ਨੂੰ ਥੋੜ੍ਹਾ ਜਿਹਾ ਮਤਲਬ ਪਹਿਲਾਂ ਰੋਸਾ ਸੀਗਾ ਵੀ ਇੱਕੋ ਮੈਟਰ ਦੇ ਉੱਤੇ ਫਿਲਮਾਂ ਬਣ ਰਹੀਆਂ ਸੀ, ਜਿਵੇਂ ਹਾਸੇ ਵਾਲੀਆਂ ਫਿਲਮਾਂ ਜਾਂ ਮਤਲਬ ਸਟੋਰੀ ਦੇ ਉੱਤੇ ਜ਼ਿਆਦਾ ਵਰਕ ਨਹੀਂ ਹੁੰਦਾ ਸੀਗਾ। ਜਿਵੇਂ ਹੁਣ ਅਸੀਂ ਫਿਲਮ ਕਰੀ ਆ, ਅਸੀਂ ਬਹੁਤ ਵੱਖਰੀ ਸਟੋਰੀ ਦੇ ਉੱਤੇ ਖੇਡੇ ਆ, ਬਹੁਤ ਹੀ ਵੱਖਰੀ ਸਟੋਰੀ ਲੈ ਕੇ ਦਰਸ਼ਕਾਂ ਮੂਹਰੇ ਆਏ ਆ, ਅਤੇ ਮਤਲਬ ਲੋਕਾਂ ਦਾ ਯਕੀਨ ਟੁੱਟ ਚੁੱਕਿਆ ਸੀਗਾ, ਤਾਂ ਕਰਕੇ ਸਿਨੇਮਾ ਥੋੜ੍ਹਾ ਡਾਊਨ ਚੱਲ ਰਹੀ। ਦੋ ਹਜ਼ਾਰ ਪੱਚੀ ਦੇ ਵਿੱਚ ਤਾਂ ਕਾਫੀ ਡਾਊਨ ਰਿਹਾ, ਅਤੇ ਪਰ ਅਸੀਂ ਇਹੀ ਚੀਜ਼ ਸੀ ਵੀ ਸਾਨੂੰ ਫਿਲਮ ਅਸੀਂ ਵਧੀਆ ਬਣਾ ਕੇ ਇੱਕ ਚੰਗਾ ਸਿਨੇਮੇ ਦੀ ਸ਼ੁਰੂਆਤ ਕਰਕੇ ਦਰਸ਼ਕਾਂ ਦਾ ਦੁਬਾਰਾ ਯਕੀਨ ਬੰਨੀਏ ਤਾਂ ਯਕੀਨ ਬਣਾਈਏ, ਤਾਂ ਫਿਰ ਉਸ ਤੋਂ ਬਾਅਦ ਆਪਣਾ ਮਤਲਬ ਪੰਜਾਬੀ ਸਿਨੇਮਾ ਤਾਂ ਆਪਾਂ ਵਧੂਗਾ ਹੀ, ਕਿਉਂਕਿ ਜਿਹੜਾ ਪੰਜਾਬੀ ਕਲਾਕਾਰ ਨੇ, ਤੁਸੀਂ ਦੇਖੋ ਪੰਜਾਬੀ ਗਾਣੇ ਹਾਲੀਵੁੱਡ ਸਾਰੇ, ਬਾਲੀਵੁੱਡ ਸਾਰੇ ਆਪਣੇ ਪੰਜਾਬੀ ਗਾਣੇ ਚੱਲ ਰਹੇ ਆ, ਫਿਲਮਾਂ ਦੇ ਵਿੱਚ ਹੁੰਦੇ ਆ। ਤਾਂ ਆਪਾਂ ਇਹ ਵੀ ਜਿਹੜਾ ਆਪਣਾ ਸਿਨੇਮਾ ਵੀ ਆ, ਇਹ ਵੀ ਲੋਕ ਆਪਣਾ ਯਕੀਨ ਦੁਬਾਰਾ ਬਹਾਲ ਹੋ ਜਾਣਾ ਸੋਹਣੀਆਂ ਫਿਲਮਾਂ ਕਰਨ 'ਤੇ। ਅਸੀਂ ਵੀ ਸੋਹਣਾ ਕੰਸੈਪਟ ਵੱਖਰਾ ਲੈ ਕੇ ਆਏ ਇੱਕ ਤੇਰੇ ਕਰਕੇ।
ਤੇ ਇੱਕ ਆਖਰੀ ਸਵਾਲ ਆ, ਦਰਸ਼ਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਤਾਂ ਜੋ ਜੋ ਇਹ ਫਿਲਮ ਇੰਡਸਟਰੀ ਹੈ ਇਹਨੂੰ ਹੋਰ ਉਤਸ਼ਾਹ ਮਿਲ ਸਕੇ?
ਮੈਂ ਇਹੀ ਚੀਜ਼ ਕਹਿਣੀ ਚਾਹੁੰਦਾ ਦਰਸ਼ਕਾਂ ਨੂੰ ਕਿ ਵੀ ਅਸੀਂ ਜਾਂ ਮੇਰੇ ਪ੍ਰੋਡਿਊਸਰ ਨੇ ਜਿਹੜੇ ਜੀਤ ਬਾਈ ਹੋਣੀ, ਰੀਤ ਭੈਣ ਹੋਣੀ, ਅਸੀਂ ਚੰਗੀ ਫਿਲਮ ਬਣਾਈ ਆ, ਤਾਂ ਤੁਸੀਂ ਜੇ ਸਿਨੇਮੇ ਘਰ 'ਚ ਆਉਂਦੇ ਹੋ ਤਾਂ ਸਾਨੂੰ ਇਹਦੇ ਨਾਲ ਹੋਰ ਬਲ ਮਿਲੂਗਾ, ਹੋਰ ਸਾਨੂੰ ਤੁਹਾਡੀ ਤਾਕਤ ਸਾਡੀ ਵਧੂਗੀ ਤੁਹਾਡੇ ਆਉਣ ਨਾਲ। ਤਾਂ ਤੁਸੀਂ ਜ਼ਰੂਰ ਸਿਨੇਮੇ ਘਰ 'ਚ ਪਹੁੰਚੋ, ਸਾਡੇ ਹੌਸਲੇ ਬੁਲੰਦ ਹੋਣਗੇ, ਕਿਉਂਕਿ ਨਵੇਂ ਪ੍ਰੋਡਿਊਸਰ ਨੇ, ਅਸੀਂ ਵੀ ਨਵੇਂ ਆ, ਤੁਹਾਡੇ ਹੌਸਲੇ ਨਾਲ ਅਸੀਂ ਅੱਗੇ ਵਧਣਾ। ਤਾਂ ਕਿਉਂਕਿ ਪਹਿਲਾਂ ਹੀ ਫਿਲਮ ਇੰਡਸਟਰੀ ਬਹੁਤ ਮੁਸ਼ਕਲਾਂ ਨਾਲ ਅਸੀਂ ਇੱਦਾਂ ਦੇ ਮਤਲਬ ਹੈਗੇ ਆ ਜਾਲ ਜਿਨ੍ਹਾਂ 'ਚੋਂ ਮੁਸ਼ਕਲਾਂ ਨਾਲ ਨਿਕਲ ਕੇ ਉਰੇ ਤੱਕ ਪਹੁੰਚੇ ਆ, ਅਸੀਂ ਫਿਲਮ ਰਿਲੀਜ਼ ਕਰ ਪਾਏ, ਪਰ ਹੁਣ ਵੀ ਬਹੁਤ ਪ੍ਰੋਬਲਮਾਂ ਚੱਲ ਰਹੀਆਂ ਨੇ। ਤੁਸੀਂ ਸਾਡਾ ਸਾਥ ਦਿਓ, ਤੁਹਾਡੇ ਸਾਥ ਦੀ ਬਹੁਤ ਲੋੜ ਆ। ਜ਼ਰੂਰ ਸਿਨੇਮੇ ਘਰ 'ਚ ਪਹੁੰਚੋ, ਅਸੀਂ ਤੁਹਾਡੀ ਵੇਟ ਕਰ ਰਹੇ ਹਾਂ।
ਇਹ ਸੀਗੇ ਅਦਾਕਾਰ ਤੇ ਸਿੰਗਰ Jaskaran Grewal, ਜਿਨ੍ਹਾਂ ਆਪਣੇ ਫਿਲਮ ਲਾਈਨ 'ਚ ਆਉਣ ਦੇ ਇੱਕ ਸੁਪਨੇ ਬਾਰੇ ਵੀ ਦੱਸਿਆ ਔਰ ਫਿਲਮ ਖੇ ਪੰਜਾਬੀ ਫਿਲਮ ਖੇਤਰ ਨੂੰ ਉਤਸ਼ਾਹਿਤ ਕਰਨ ਦੇ ਲਈ ਜੋ ਉਹਨਾਂ ਦੀ ਵਿਚਾਰਧਾਰਾ, ਜੋ ਸੋਚ, ਉਹਦੇ ਬਾਰੇ ਪ੍ਰਗਟ ਕੀਤਾ। ਅਸੀਂ ਉਮੀਦ ਕਰਦੇ ਹਾਂ ਜੋ ਇਸ ਤਰ੍ਹਾਂ ਦੇ ਸੰਜੀਦਾ ਗਾਇਕ ਅਤੇ ਐਕਟਰ ਨੇ ਪੰਜਾਬੀ ਫਿਲਮ ਇੰਡਸਟਰੀ 'ਚ ਬਿਹਤਰੀਨ ਕੰਮ ਕਰਨ ਔਰ ਪੰਜਾਬੀ ਫਿਲਮ ਇੰਡਸਟਰੀ ਸਾਊਥ ਦੀਆਂ ਫਿਲਮਾਂ ਵਾਂਗ ਪੈਨ ਇੰਡੀਆ ਫਿਲਮ ਦੇ ਰੂਪ 'ਚ ਤਰੱਕੀ ਕਰੇ। Dalvinder Singh Rashid, K B cinema, Raikot.